ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ ਫਾਰਮਟਰੈਕ 60, ਸਾਰਾ ਰਿਜਨਲ tractor ਆ, ਮਾਲਕ ਆਪਣੇ ਕੋਲੇ ਆ, ਲੈਣੇ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ ਵਧੀਆ, ਤੁਸੀਂ ਦੱਸੋ ਠੀਕ ਠਾਕ ਜੀ?
ਵਧੀਆ ਜੀ, ਨਵੇਂ ਸਾਲ ਦੀਆਂ ਮੁਬਾਰਕਾਂ ਵੀਰ।
ਹਾਂਜੀ ਹਾਂਜੀ ਬਾਈ, ਤੁਹਾਨੂੰ ਵੀ। ਸਭ ਤੋਂ ਪਹਿਲਾਂ ਜਿਹੜਾ ਫਾਰਮਟਰੈਕ 60 ਹੈ, ਕਿਹੜਾ ਮਾਡਲ ਹੈ ਜੀ?
ਇਹ 2010 ਮਾਡਲ ਆ ਜੀ, ਪੰਜਵੇਂ ਮਹੀਨੇ ਦਾ।
ਠੀਕ ਹੈ ਜੀ, ਪੰਜਵੇਂ ਮਹੀਨੇ ਦਾ 2010 ਮਾਡਲ ਆ।
ਹਾਂਜੀ, ਨੰਬਰ ਪੰਜਾਬ ਆ ਜੀ।
ਠੀਕ ਹੈ ਜੀ, ਨੰਬਰ ਇਹ ਪੰਜਾਬ ਆ? ਠੀਕ ਆ, ਪੰਜਾਬ ਦਾ tractor ਦਾ ਨੰਬਰ ਆ। ਗੱਲ ਕਰੀਏ ਬਾਈ ਇਹਦੇ ਟਾਇਰਾਂ ਦੀ।
ਟਾਇਰ ਅਗਲੇ ਪਿਓਰ ਨਵੇਂ ਆ ਜੀ, ਵੱਡੇ ਪਾਏ 750 16 ਦੇ ਜੀ।
ਠੀਕ ਹੈ ਜੀ, ਮਗਰਲੇ ਟਾਇਰ?
ਇੰਜਣ ਗੇਅਰ ਦੀ ਫੁੱਲ ਗਾਰੰਟੀ, ਹਜੇ ਤੱਕ ਕਿਤੇ ਕਲੱਚ ਤਾਂ ਹੀ ਚਾਬੀ ਨਹੀਂ ਹੈਗੀ।
ਵੀ tractor ਸਾਰਾ ਰੀਜਨਲ ਆ।
ਹਾਂ, ਸਾਲ ਦੀ ਗਾਰੰਟੀ ਦੇ ਦਿਆਂਗੇ ਇੰਜਣ ਗੇਅਰ ਦੀ ਆਪਾਂ। ਹੋਰ ਦੱਸ।
ਵੀ ਸਾਲ ਸਾਲ ਬਾਅਦ ਵੀ ਕੁਛ ਹੋਇਆ ਤੁਹਾਡੇ ਕੋਲੇ ਠੱਲ ਜੇ।
ਦੇਣਦਾਰ ਆ ਯਾਰ, ਕੋਈ ਚੱਕਰ ਨਹੀਂਗਾ।
ਠੀਕ ਹੈ ਜੀ, ਮਗਰਲੇ ਟਾਇਰ ਕਿੰਨੇ ਪਰਸੈਂਟ ਹੋਣਗੇ?
ਮੈਂ ਮਗਰਲੇ ਟਾਇਰ ਹੋਣਗੇ 80 ਤੋਂ ਪੈਸੇ ਜੀ,
80% ਹੋਣਗੇ।
80% ਹੈਗੇ ਆ ਜੀ।
ਠੀਕ ਹੈ ਜੀ, tractor ਦੇ ਨਾਲ ਸਮਾਨ ਕੀ ਕੁਛ ਆ?
ਟਾਪਲਿੰਗ ਫੱਟੀ ਆ ਜੀ, ਨਹੀਂ ਛਤਰੀ ਨਹੀਂ ਹੈਗੀ ਜੀ।
ਛਤਰੀ ਹੈ ਨਹੀਂ ਹੈ।
tractor ਫੁੱਲ ਗਾਰੰਟੀ ਵਾਲਾ, ਇਹ ਨਹੀਂ ਕੋਈ ਲਾਮਾ ਭਲਾ ਆ ਜੇ ਸਵੇਰੇ।
ਠੀਕ ਹੈ ਜੀ, ਬਾਕੀ ਇੰਜਣ ਗੇਅਰ ਦਾ ਪੂਰਾ ਚੰਗਾ ਹੈ।
ਪੂਰਾ ਵਧੀਆ ਜੀ, ਪੂਰਾ ਵਧੀਆ, ਲਾਗੇ ਹੋ ਕੇ ਵਿਖਾ ਦੇ ਤੂੰ, ਇਹ ਕਿਹੜੀ ਗੱਲ ਆ।
ਠੀਕ ਆ, ਚਲਾ ਕੇ ਵਾਹ ਕੇ ਲਿਆ ਸਕਦੇ ਆ।
ਆਪਦੇ ਤਸੱਲੀ ਕਰੇ ਜਦੋਂ ਮਰਜੀ।
ਠੀਕ ਆ ਜੀ, ਗੱਲ ਕਰੀਏ ਬਾਈ ਇਹਦੀ ਡਿਮਾਂਡ ਦੀ।
ਹਾਂਜੀ, ਡਿਮਾਂਡ ਜੀ ਮੰਗਣ ਨੂੰ ਤਾਂ ਜਿੰਨੇ ਮਰਜ਼ੀ ਮੰਗੀ ਜਾਈਏ, 3 ਕੁ ਲੱਖ ਦਾ ਦੇ ਦਿਆਂਗੇ ਆਪਾਂ।
ਹਾਂਜੀ, 3 ਕੁ ਲੱਖ ਦਾ, 3 ਲੱਖ ਚੋਂ ਮਾਣ ਤਾਣ ਕਰ ਦੋਗੇ ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ?
ਉਹ ਤਰ੍ਹਾਂ 3 ਲੱਖ 10 ਹਜ਼ਾਰ ਕਹਿੰਦੇ ਆ, ਪਰ ਆਪਾਂ 3 ਲੱਖ ਦਾ ਕਿਹਾ ਜੀ।
ਠੀਕ ਹੈ ਜੀ।
ਇਹ ਵੱਡੇ 14 ਦੇ ਟਾਇਰਾਂ ਵਾਲਾ, ਹੈਵੀ ਲਿਫਟ ਵਾਲਾ, ਰਿਵਰਸ PTO ਆ।
ਠੀਕ ਹੈ, ਰਿਵਰਸ PTO PB 46 ਨੰਬਰ ਆ।
ਹਾਂਜੀ, 46 ਨੰਬਰ ਆ।
ਠੀਕ ਹੈ ਜੀ, ਨੰਬਰ ਬੋਲ ਦਿਓ ਜੀ।
62835
ਹਾਂਜੀ,
33103।
ਠੀਕ ਆ। ਇਹ ਕਿਹੜੇ ਪਿੰਡ ਵਿਕਾਊ ਜੀ?
ਇਹ ਨਸੀਰੇ ਵਾਲਾ ਜੀ, ਕਿਸ਼ਨਪੁਰੇ ਦੇ ਲਾਗੇ ਆ ਜੀ, ਜ਼ਿਲ੍ਹਾ ਮੋਗਾ ਜੀ।
ਪਿੰਡ ਨਸੀਰੇ ਵਾਲਾ, ਜ਼ਿਲ੍ਹਾ ਮੋਗਾ। ਹੁਣ ਬਾਈ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਨ ਤਾਨ ਕਰ ਦਿਓ ਜੇ।
ਮੈਂ ਜ਼ਰੂਰ ਕਰਾਂਗੇ ਮਾਣ ਤਾਣ ਤਾਂ ਦੱਸਿਆ ਹੀ ਉਹਨਾਂ ਕੁ ਆ ਜੀ, ਬਾਕੀ ਫੇਰ ਵੀ ਮਾਣ ਤਾਣ ਆਉਣ ਜਾਣ ਦਾ ਖਰਚਾ ਛੱਡ ਦਿਆਂਗੇ ਆਪਾਂ।
ਠੀਕ ਹੈ ਜੀ, ਠੀਕ ਆ ਬਾਈ, ਧੰਨਵਾਦ ਜੀ।
ਹਾਂ।